ਚਮਕੀਲਾ ਦੀ ਜ਼ਬਰਦਸਤ ਸਕਸੈਸ ਦੇ ਬਾਅਦ diljit dosanjh ਇੱਕ ਹੋਰ ਹਿੱਟ ਫਿਲਮ ਦਾ ਅਗਲਾ ਪਾਰਟ ਲੈ ਕੇ ਬਾਕਸ ਆਫਿਸ ਤੇ ਦਸਤਕ ਦੇਣ ਲਈ ਬਿਲਕੁਲ ਤਿਆਰ ਨੇ। ਖਾਸ ਗੱਲ ਇਹ ਹੈ ਕਿ ਫਿਲਮ ਜਲਦੀ ਬਾਕਸ ਆਫਿਸ ਤੇ ਆਪਣੀ ਦਸਤਕ ਦੇਣ ਵਾਲੀ ਹੈ ਤੇ diljit dosanjh ਆਪਣੀ ਹਿੱਟ ਤਿਕੜੀ ਦੇ ਨਾਲ ਇੱਕ ਵਾਰ ਫਿਰ ਤੇ ਬਾਕਸ ਆਫਿਸ ਤੇ ਆਪਣਾ ਜ਼ਬਰਦਸਤ ਕਮਬੈਕ ਕਰਨ ਵਾਲੇ ਨੇ। ਇਸ ਫਿਲਮ ਦੇ ਨਾਲ diljit dosanjh ਇੱਕ ਵਾਰ ਫਿਰ ਤੋਂ neeru bajwa ਦੇ ਨਾਲ ਸਕਰੀਨ ਸਪੇਸ ਸ਼ੇਅਰ ਕਰਦੇ ਹੋਏ ਨਜ਼ਰ ਆਉਣਗੇ। ਵੈਸੇ neeru bajwa ਤੇ diljit dosanjh ਦੀ ਜੋੜੀ ਜਦੋਂ ਵੀ ਔਨ ਸਕਰੀਨ ਆਉਂਦੀ ਹੈ, ਇਸਨੇ ਕਮਾਲ ਹੀ ਕੀਤਾ ਹੈ। ਹੁਣ ਉਹਨਾਂ ਦੀ last release film Jatt and Juliet 3 fans ਲਈ ਇੱਕ ਵੱਡਾ ਸਰਪ੍ਰਾਈਜ਼ ਬਣ ਕੇ ਸਾਹਮਣੇ ਆਈ ਸੀ ਤੇ ਹੁਣ ਇਹ ਜੋੜੀ ਫਿਲਮ sardaarji 3 ਦੇ ਨਾਲ ਵਾਪਸੀ ਕਰਨ ਜਾ ਰਹੀ ਹੈ। ਖਾਸ ਗੱਲ ਇਹ ਹੈ ਕਿ ਇਸ ਵਾਰ ਫੈਨਸ ਨੂੰ ਇਸ ਜੋੜੀ ਨੂੰ ਫਿਰ ਤੋਂ ਔਨ ਸਕਰੀਨ ਦੇਖਣ ਦਾ ਜ਼ਿਆਦਾ ਇੰਤਜ਼ਾਰ ਨਹੀਂ ਕਰਨਾ ਪਵੇਗਾ, ਕਿਉਂਕਿ diljit dosanjh ਦੀ ਇਹ film next week box office ਤੇ ਰਿਲੀਜ਼ ਹੋਣ ਲਈ ਬਿਲਕੁਲ ਤਿਆਰ ਹੈ। ਫਿਲਮ ਦਾ ਪਹਿਲਾ teaser ਤੇ ਕੁਝ ਸੌਂਗਸ ਹਾਲ ਹੀ ਵਿੱਚ ਰਿਲੀਜ਼ ਕੀਤੇ ਗਏ ਨੇ, ਜੋ ਕਿ ਫੈਨਸ ਵਿੱਚ ਇੱਕ ਨਵੀਂ ਐਕਸਾਈਟਮੈਂਟ ਪੈਦਾ ਕਰ ਰਹੇ ਨੇ। ਕਾਫੀ ਸਮੇਂ ਪਹਿਲਾਂ ਤੋਂ diljit dosanjh ਦੀ ਇਸ ਫਿਲਮ ਨੂੰ ਲੈ ਕੇ ਰੂਮਰਸ ਸਨ ਕਿ ਇਸ ਫਿਲਮ ਵਿੱਚ diljit dosanjh ਦੇ ਆਪੋਜ਼ਿਟ ਪਾਕਿਸਤਾਨੀ ਐਕਟਰੈਸ ਹਾਨੀਆ ਆਮਿਰ ਨਜ਼ਰ ਆਉਣ ਵਾਲੀ ਹੈ। ਇਸ ਲਈ ਪਹਿਲਾਂ ਇਹ ਫਿਲਮ ਹਾਨੀਆ ਆਮਿਰ ਦੇ ਕਾਰਨ ਲਾਈਮਲਾਈਟ ਵਿੱਚ ਬਣੀ ਹੋਈ ਸੀ। ਕਿਹਾ ਜਾ ਰਿਹਾ ਸੀ ਕਿ ਪਾਕਿਸਤਾਨੀ ਐਕਟਰੈਸ ਹਾਨੀਆ ਆਮਿਰ ਇਸ ਫਿਲਮ ਦੇ ਨਾਲ ਬਾਲੀਵੁੱਡ ਵਿੱਚ ਆਪਣਾ ਡੈਬਿਊ ਕਰੇਗੀ। ਦਿਲਜੀਤ ਤੇ ਹਾਨੀਆ ਦੀਆਂ ਕਾਸਟਿੰਗ ਦੀਆਂ ਖਬਰਾਂ ਵੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈਆਂ ਸਨ। ਹਾਲਾਂਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਅਜਿਹੀਆਂ ਖਬਰਾਂ ਆਈਆਂ ਕਿ ਹਾਨੀਆ ਆਮਿਰ ਨੂੰ ਫਿਲਮ ਤੋਂ ਹਟਾ ਦਿੱਤਾ ਗਿਆ ਹੈ। ਇਹ ਵੀ ਕਿਹਾ ਜਾ ਰਿਹਾ ਸੀ ਕਿ ਉਸ ਦੇ ਸੀਨ ਕਿਸੇ ਹੋਰ ਐਕਟਰੈਸ ਦੇ ਨਾਲ ਦੁਬਾਰਾ ਸ਼ੂਟ ਕੀਤੇ ਜਾਣਗੇ। ਹਾਲਾਂਕਿ ਇਸ ਬਾਰੇ ਕੋਈ ਆਫੀਸ਼ੀਅਲ ਕਨਫਰਮੇਸ਼ਨ ਨਹੀਂ ਆਈ ਸੀ। ਪਰ ਹੁਣ ਫਿਲਮ ਦੇ teaser ਤੇ Song ਸਾਹਮਣੇ ਆਉਣ ਤੋਂ ਬਾਅਦ ਲੱਗਦਾ ਹੈ ਕਿ ਇਹ ਸਭ ਖਬਰਾਂ ਮਹਿਜ਼ ਇੱਕ ਅਫਵਾਹ ਸਨ, ਕਿਉਂਕਿ ਫਿਲਮ ਦੀ ਸ਼ੂਟਿੰਗ ਤਾਂ ਪਹਿਲਾਂ ਹੀ ਕੰਪਲੀਟ ਹੋ ਚੁੱਕੀ ਸੀ। ਗੱਲ ਕਰੀਏ ਫਿਲਮ sardaarji 3 ਦੀ ਤਾਂ ਇਸ ਫਿਲਮ ਨੂੰ diljit dosanjh ਦੇ ਬਿਨਾਂ ਪਰਦੇ ਤੇ ਇਮੇਜਿਨ ਕਰਨਾ ਕਾਫੀ ਜ਼ਿਆਦਾ ਮੁਸ਼ਕਿਲ ਹੈ। diljit dosanjh ਨੂੰ ਪਰਦੇ ਤੇ ਵਿਚ ਹੰਟਰ ਦੇ ਕਿਰਦਾਰ ਵਿੱਚ ਦੇਖਣਾ ਉਹਨਾਂ ਦੇ ਫੈਨਸ ਲਈ ਹਮੇਸ਼ਾ ਹੀ ਕਾਫੀ ਜ਼ਿਆਦਾ ਇੰਟਰਸਟਿੰਗ ਰਿਹਾ ਹੈ। 9 ਸਾਲ ਦੇ ਲੰਬੇ ਗੈਪ ਦੇ ਬਾਅਦ diljit dosanjh ਇੱਕ ਵਾਰ ਫਿਰ ਤੋਂ ਸਰਦਾਰ ਜੀ ਦੇ ਰੂਪ ਵਿੱਚ ਆਪਣੀ ਸ਼ਾਨਦਾਰ ਵਾਪਸੀ ਕਰਨ ਵਾਲੇ ਨੇ। ਉਹਨਾਂ ਦੇ ਨਾਲ neeru bajwa ਦੀ ਜੋੜੀ ਇਸ ਫਿਲਮ ਨੂੰ ਹੋਰ ਇੰਟਰਸਟਿੰਗ ਬਣਾਏਗੀ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ diljit dosanjh ਤੇ neeru bajwa ਦੀ ਜੋੜੀ ਪਹਿਲਾਂ ਵੀ ਕਈ ਇਕੱਠੇ ਫਿਲਮਾਂ ਵਿੱਚ ਕੰਮ ਕਰ ਚੁੱਕੀ ਹੈ। diljit dosanjh ਤੇ neeru bajwa ਨੇ ਕਈ ਫਿਲਮਾਂ ਵਿੱਚ ਇਕੱਠੇ ਕੰਮ ਕੀਤਾ ਹੈ ਤੇ ਹਮੇਸ਼ਾ ਹੀ ਇਸ ਜੋੜੀ ਦੀਆਂ ਫਿਲਮਾਂ ਬਾਕਸ ਆਫਿਸ ਤੇ ਕਮਾਲ ਕਰਦੀਆਂ ਰਹੀਆਂ ਨੇ ਤੇ ਇਸ ਵਾਰ ਵੀ ਕੁਝ ਐਦਾਂ ਹੀ ਹੋਣ ਦੀ ਉਮੀਦ ਹੈ। ਕਾਫੀ ਸਮੇਂ ਤੋਂ ਫੈਨਸ ਦੀਆਂ ਨਜ਼ਰਾਂ diljit dosanjh ਤੇ neeru bajwa ਦੀ ਇਸ ਆਉਣ ਵਾਲੀ ਫਿਲਮ ਤੇ ਟਿਕੀਆਂ ਹੋਈਆਂ ਸਨ। ਬਾਲੀਵੁੱਡ ਫਿਲਮਾਂ ਦੇ ਵਿਚਕਾਰ ਸਿਰਫ diljit dosanjh ਹੀ ਅਜਿਹੇ ਪੰਜਾਬੀ ਸਟਾਰ ਨੇ ਜੋ ਕਿ ਬਾਕਸ ਆਫਿਸ ਤੇ ਚਮਕ ਰਹੇ ਨੇ, ਚਾਹੇ ਉਹ ਫਿਲਮ ਦੀ ਕਰੂ ਹੋਵੇ ਜਾਂ ਫਿਰ ਚਮਕੀਲਾ ਜਾਂ ਫਿਰ ਜੱਟ ਐਂਡ ਜੂਲੀਅਟ। ਪਿਛਲੇ ਕੁਝ ਸਾਲਾਂ ਤੋਂ diljit dosanjh ਨੇ ਆਪਣੀ ਹਰ ਫਿਲਮ ਦੇ ਨਾਲ ਬਾਕਸ ਆਫਿਸ ਤੇ ਕਮਾਲ ਕੀਤਾ ਹੈ।